ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਅੱਜ ਦੀ ਵੀਡੀਓ ਬਹੁਤ ਹੀ ਰੌਚਕ ਹੋਣ ਵਾਲੀ ਹੈ। ਗੱਲ ਕਰਾਂਗੇ ਦੋਸਤੋ ਪਟਿਆਲੀਏ ਰਾਜੇ ਬਾਰੇ, ਯਾਨੀ ਕਿ ਮਹਾਰਾਜਾ ਭੁਪਿੰਦਰ singh ਦੇ ਬਾਰੇ, ਜਿਹਨੂੰ ਕਿ ਭੂਪਾ ਵੀ ਕਿਹਾ ਜਾਂਦਾ। ਜਦੋਂ ਇਹ ਜਾਰਜ ਪੰਜਵੇਂ, ਜੋ ਕਿ ਇੰਗਲੈਂਡ ਦਾ ਬਾਦਸ਼ਾਹ ਸੀ, ਉਹਨੂੰ ਮਿਲਣ ਗਿਆ, ਉਦੋਂ ਕੀ ਭਾਣਾ ਵਾਪਰਦਾ ਦੱਸਾਂਗੇ ਤੇ ਹੋਰ ਵੀ ਕਈ ਦਿਲਚਸਪ ਘਟਨਾਵਾਂ ਆਪਾਂ ਸੁਣਾਵਾਂਗੇ ਤੁਹਾਨੂੰ ਭੂਪੇ ਦੀਆਂ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਹਾਲ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਪਟਿਆਲੀਆ ਰਾਜਾ ਭੁਪਿੰਦਰ singh ਭੂਪੇ ਨੂੰ ਬਾਦਸ਼ਾਹ ਜਾਰਜ ਪੰਜਵੇਂ ਨੇ ਆਪਣੀ ਸਿਲਵਰ ਜੁਬਲੀ ਦੇ ਜਸ਼ਨਾਂ ਦੇ ਵਿੱਚ ਸ਼ਾਮਲ ਹੋਣ ਲਈ ਲੰਡਨ ਆਉਣ ਦਾ ਸੱਦਾ ਦਿੱਤਾ। ਸੋ ਉਹਨੇ ਉਮੀਦ ਇਹ ਕੀਤੀ ਕਿ ਸ਼ਾਹੀ ਮਹਿਮਾਨ ਹੋਣ ਦੇ ਕਾਰਨ ਉਹ ਬਕਿੰਘਮ ਪੈਲਸ ਵਿੱਚ ਠਹਿਰੂਗਾ, ਪਰ ਭੂਪੇ ਨੇ ਬਕਿੰਘਮ ਪੈਲਸ ਵਿੱਚ ਠਹਿਰਨ ਤੋਂ ਸਿਵਾਏ ਸਵੋਏ ਹੋਟਲ ਮਾ ਠਹਿਰਨਾ ਠੀਕ ਸਮਝਿਆ। ਆਪਣੀਆਂ ਅਨੇਕਾਂ ਰਾਣੀਆਂ, ਮਹਾਰਾਣੀਆਂ, ਹੋਰ ਔਰਤਾਂ ਤੇ ਲਗਭਗ ਸੱਠ ਅਫਸਰਾਂ ਤੇ ਸੇਵਾਦਾਰਾਂ ਸਮੇਤ ਮਹਾਰਾਜਾ ਹੋਟਲ ਮਾ ਠਹਿਰ ਗਿਆ। ਉੱਦਾਂ ਤਾਂ ਮਹਾਰਾਜਾ ਸ਼ਾਹੀ ਸਮਾਗਮਾਂ ਵਿੱਚ ਸ਼ਾਮਲ ਹੋਣ ਲਈ ਜ਼ਰੂਰ ਜਾਂਦਾ, ਪਰ ਰਾਤ ਨੂੰ ਆਪਣੀਆਂ ਰਾਣੀਆਂ ਕੋਲ ਹੋਟਲ ਦੇ ਵਿੱਚ ਉਹ ਵਾਪਸ ਆ ਜਾਂਦਾ ਸੀ। ਹੁਣ ਬਾਦਸ਼ਾਹ ਦੀ ਛੇ ਘੋੜਿਆਂ ਵਾਲੀ ਬੱਗੀ 'ਚ ਬੈਠ ਕੇ ਮਹਾਰਾਜਾ ਪਟਿਆਲਾ ਜਦ ਸ਼ਾਹੀ ਵਰਦੀ ਦੇ ਵਿੱਚ ਤਗਮੇ, ਹੀਰੇ ਜਵਾਹਰਾਤ ਪਾ ਕੇ ਸੈਂਟ ਪੌਲ ਗਿਰਜੇ ਵੱਲ ਜਾਂਦਾ ਸੀ, ਤਾਂ ਇਹ ਇੱਕ ਕਹਿੰਦੇ ਵੇਖਣਯੋਗ ਨਜ਼ਾਰਾ ਹੁੰਦਾ ਸੀ। ਬਕਿੰਘਮ ਪੈਲਸ ਤੋਂ ਗਿਰਜੇ ਜਾਣ ਵਾਲੇ ਰਾਹ ਦੇ ਦੋਵੇਂ ਪਾਸੇ ਅੰਗਰੇਜ਼ਾਂ ਦੀ ਬਹੁਤ ਵੱਡੀ ਭੀੜ ਇਕੱਠੀ ਹੋ ਜਾਂਦੀ ਸੀ, ਜੋ ਮਹਾਰਾਜੇ ਦਾ ਸਵਾਗਤ ਕਰਦੀ। ਲੰਡਨ ਦਾ ਜਿਹੜਾ ਉੱਚ ਸਮਾਜ, ਹਾਈ ਸੁਸਾਇਟੀ ਸੀ ਤੇ ਵਿਦੇਸ਼ੀ ਕੂਟਨੀਤਿਕ, ਇਹ ਵੀ ਮਹਾਰਾਜੇ ਦੀ ਕਹਿੰਦੇ ਬਹੁਤ ਇੱਜ਼ਤ ਕਰਦੇ ਸਨ। ਸੋ ਮਹਾਰਾਜੇ ਨੇ ਜਾਰਜ ਪੰਜਵੇਂ ਨੂੰ ਮਿਲਣ ਦੀ ਇੱਛਾ ਜ਼ਾਹਰ ਕੀਤੀ। ਮੁਲਾਕਾਤ ਦਾ ਸਮਾਂ ਸਵੇਰੇ ਗਿਆਰਾਂ ਵਜੇ ਦਾ ਤੈਅ ਹੋਇਆ। ਮਹਾਰਾਜਾ ਪ੍ਰੋਟੋਕੋਲ ਤੋਂ ਖਿਝ ਗਿਆ, ਕਿਉਂਕਿ ਅਧਿਕਾਰੀਆਂ ਦਾ ਪ੍ਰਬੰਧ ਉਹਨੂੰ ਆਪਣੇ ਹਿਸਾਬ ਨਾਲ ਨਹੀਂ ਸੀ ਲੱਗਿਆ। ਭਾਵੇਂ ਕਿ ਮੁਲਾਕਾਤ ਦਾ ਸਮਾਂ ਸਵੇਰੇ ਗਿਆਰਾਂ ਵਜੇ ਸੀ, ਪਰ ਮਹਾਰਾਜਾ ਉਸ ਸਮੇਂ ਤੱਕ ਵੀ ਤਿਆਰ ਨਹੀਂ ਸੀ ਹੋਇਆ। ਇਹਦੀ ਦਾੜ੍ਹੀ ਖੁੱਲ੍ਹੀ ਸੀ ਤੇ ਸ਼ਾਹੀ ਪਹਿਰਾਵਾ ਪਹਿਨਣ ਤੋਂ ਪਹਿਲਾਂ ਜ਼ਰੂਰੀ ਸੀ ਕਿ ਕੋਈ ਸੇਵਾਦਾਰ ਕੰਘੀ ਕਰਕੇ ਇਹਦੀ ਦਾੜ੍ਹੀ ਬੰਨ੍ਹ ਦੇਵੇ। ਉਹਦੇ ਤਿਆਰ ਹੋਣ 'ਚ ਡੇਢ ਘੰਟਾ ਲੱਗਣਾ ਸੀ। ਹੁਣ ਕਈ ਵਾਰ ਬੇਨਤੀਆਂ ਕਰਨ ਦੇ ਬਾਵਜੂਦ ਵੀ ਮਹਾਰਾਜਾ ਜਾਣ ਬੁੱਝ ਕੇ ਟਾਈਮ ਨੂੰ ਟਾਲਦਾ ਰਿਹਾ। ਜੇ ਕੋਈ ਉਹਨੂੰ ਮੁਲਾਕਾਤ ਦਾ ਸਮਾਂ ਯਾਦ ਕਰਵਾਉਣ ਆਉਂਦਾ ਤਾਂ ਉਹਨੂੰ ਇਹ ਝਿੜਕ ਦਿੰਦਾ। ਸੋ ਇਸੇ ਦੌਰਾਨ ਬਕਿੰਘਮ ਪੈਲਸ ਤੋਂ ਸੰਦੇਸ਼ ਆ ਗਿਆ ਕਿ ਬਾਦਸ਼ਾਹ ਮਹਾਰਾਜੇ ਦਾ ਇੰਤਜ਼ਾਰ ਕਰ ਰਿਹਾ। ਤਾਂ ਮਹਾਰਾਜੇ ਦੇ ਲੇਟ ਹੋਣ ਕਾਰਨ ਬਾਦਸ਼ਾਹ ਦਾ ਨਿੱਜੀ ਸਕੱਤਰ, ਜਿਹੜਾ ਕਿ ਸਰ ਕਲਾਈਵ ਸੀਗਾ, ਉਹ ਬੜਾ ਗੁੱਸੇ 'ਚ ਉਬਲ ਰਿਹਾ ਸੀ। ਸੋ ਇਸ ਗੱਲ ਤੇ ਬਾਦਸ਼ਾਹ ਦਾ ਪਾਰਾ ਵੀ ਚੜ੍ਹਿਆ ਹੋਇਆ ਸੀ। ਸੋ ਜਾਣ ਦੀ ਤਿਆਰੀ ਕਰਨ ਦੀ ਥਾਂ ਮਹਾਰਾਜਾ ਭੂਪਾ ਜਿਹੜਾ ਇਹ ਆਪਣੀਆਂ ਮਹਾਰਾਣੀਆਂ ਬਿਮਲਾਵਤੀ, ਯਸ਼ੋਧਰਾ ਦੇਵੀ, ਰੇਵਤੀ ਦੇਵੀ, ਰੂਪਵੰਤ ਦੇਵੀ ਨਾਲ ਬੈਠ ਕੇ ਤਾਸ਼ ਖੇਡਣ ਲੱਗਿਆ ਹੋਇਆ ਸੀ।
ਸੋ ਮਹਾਰਾਜੇ ਨੇ ਆਪਣੇ ਉੱਚ ਅਧਿਕਾਰੀਆਂ ਦੀ ਇੱਕ ਨਾ ਸੁਣੀ ਕਿ ਉਹ ਬਾਦਸ਼ਾਹ ਦੀ ਨਾਰਾਜ਼ਗੀ ਮੁੱਲ ਨਾ ਲਵੇ। ਪੈਲਸ ਤੋਂ ਕਈ ਟੈਲੀਫੋਨ ਆਉਣ ਤੋਂ ਪਿੱਛੋਂ ਫਿਰ ਮਹਾਰਾਜਾ ਜਾਣ ਦੀ ਤਿਆਰੀ ਕਰਨ ਲੱਗਿਆ। ਉਹ ਤੈਅ ਕੀਤੇ ਸਮੇਂ ਤੋਂ ਡੇਢ ਘੰਟਾ ਦੇਰੀ ਨਾਲ ਪਹੁੰਚਿਆ। ਸ਼ਾਹੀ ਮਹਿਲ ਦੇ ਵਿੱਚ ਸਹੀ ਸਾਢੇ ਬਾਰਾਂ ਵਜੇ ਇਹ ਦਾਖਲ ਹੋਇਆ। ਲਾਰਡ ਚੈਂਬਰਲੇਨ ਔਰ ਕਲਾਈਵ ਵਿਗਰਮ ਇਹ ਪੋਰਚ ਵਿੱਚ ਖੜੇ ਮਹਾਰਾਜੇ ਦਾ ਇੰਤਜ਼ਾਰ ਕਰ ਰਹੇ ਸਨ। ਉਹ ਮਹਾਰਾਜੇ ਦੇ ਬੇਇੱਜ਼ਤੀ ਭਰੇ ਸਲੂਕ ਕਾਰਨ ਬੜੇ ਖਿਝੇ ਹੋਏ ਸੀ। ਆਪਣੇ ਗੁੱਸੇ ਦਾ ਪ੍ਰਗਟਾਵਾ ਕਰਨ ਲਈ ਉਹਨਾਂ ਨੇ ਮਹਾਰਾਜੇ ਨਾਲ ਹੱਥ ਵੀ ਨਹੀਂ ਮਿਲਾਏ। ਸੋ ਮਹਾਰਾਜੇ ਨਾਲ ਕਰਨਲ ਨਰਾਇਣ singh, ਮਹਿਲ ਦਾ ਸ਼ਾਹੀ ਡਾਕਟਰ ਤੇ ਜਰਮਨੀ ਦਾਸ ਸੀ। ਸੋ ਆਹ ਇੱਦਾਂ ਦੇ ਪ੍ਰੋਗਰਾਮ ਤੇ ਡਾਕਟਰ ਦਾ ਨਾਲ ਜਾਣਾ ਬੜਾ ਗੈਰ ਰਵਾਇਤੀ ਗੱਲ ਸੀਗੀ, ਪਰ ਮਹਾਰਾਜਾ ਨੇ ਜਿੱਦ ਫੜੀ ਹੋਈ ਸੀ ਕਿ ਉਹ ਆਪਣੇ ਅੰਗ ਰੱਖਿਆ ਕਰਨ ਦੀ ਥਾਂ ਡਾਕਟਰ ਨੂੰ ਲੈ ਕੇ ਜਾਊਗਾ। ਸੋ ਮਹਾਰਾਜੇ ਨੂੰ ਬਾਦਸ਼ਾਹ ਦੇ ਮੁਲਾਕਾਤ ਵਾਲੇ ਕਮਰੇ 'ਚ ਲਿਜਾਇਆ ਗਿਆ, ਜਿੱਥੇ ਜਾਰਜ ਪੰਜਵਾਂ ਜਿਹੜਾ ਬਾਦਸ਼ਾਹ ਸੀ ਇੰਗਲੈਂਡ ਦਾ, ਉਹ ਗੁੱਸੇ ਨਾਲ ਲਾਲ ਪੀਲਾ ਹੋਇਆ ਉਹਦੀ ਉਡੀਕ ਕਰ ਰਿਹਾ ਸੀ। ਪਰ ਇਹ ਤੋਂ ਪਹਿਲਾਂ ਕਿ ਉਹ ਕੁਝ ਕਹਿੰਦਾ, ਕਰਨਲ ਨਰਾਇਣ singh ਨੇ ਬਾਦਸ਼ਾਹ ਨੂੰ ਦੱਸਿਆ ਕਿ ਮਹਾਰਾਜੇ ਨੂੰ ਥ੍ਰਾਂਬੋਸਿਸ ਯਾਨੀ ਕਿ ਖੂਨ ਜੰਮਣ ਦੀ ਭਿਆਨਕ ਬਿਮਾਰੀ ਦਾ ਦੌਰਾ ਪੈ ਗਿਆ ਤਾ ਤੇ ਉਹ ਰਾਹ ਵਿੱਚ ਜਾਂ ਬਾਦਸ਼ਾਹ ਦੇ ਸਾਹਮਣੇ ਮੌਤ ਦੇ ਵੱਸ ਪੈ ਸਕਦਾ ਸੀ। ਮਹਾਰਾਜੇ ਨੇ ਵੀ ਖੁਦ ਇੱਦਾਂ ਦਾ ਰੂਪ ਬਣਾ ਲਿਆ ਕਿ ਉਹ ਸੱਚੀ ਬਿਮਾਰ ਹੈ ਤੇ ਚੱਲ ਫਿਰ ਵੀ ਨਹੀਂ ਸਕਦਾ ਇੱਦਾਂ, ਕਿਉਂਕਿ ਡਾਕਟਰ ਨੇ ਉਹਨੂੰ ਲਗਾਤਾਰ ਬਾਂਹ ਦਾ ਸਹਾਰਾ ਦੇਈ ਰੱਖਿਆ। ਅਚਾਨਕ ਇੱਦਾਂ ਦੇ ਹਾਲਾਤ ਬਾਰੇ ਸੁਣ ਕੇ ਬਾਦਸ਼ਾਹ ਜਜ਼ਬਾਤੀ ਹੋ ਗਿਆ ਤੇ ਸਾਰਾ ਗੁੱਸਾ ਭੁੱਲ ਕੇ ਉਹ ਹਮਦਰਦ ਬਣ ਗਿਆ। ਯਾਨੀ ਇਹਨਾਂ ਨੇ ਸਾਰਿਆਂ ਨੇ ਚਾਲ ਖੇਡੀ ਵੀ ਮੈਂ ਤਾਂ ਬਿਮਾਰ ਸੀਗਾ, ਹਨਾ, ਇੱਦਾਂ। ਸੋ ਬਾਦਸ਼ਾਹ ਕਹਿੰਦਾ ਕਿ ਮਹਾਰਾਜਾ ਮੇਰੇ ਪ੍ਰਸ਼ੰਸਕ ਤੇ ਮੇਰੇ ਤਖਤ ਪ੍ਰਤੀ ਵਫਾਦਾਰ ਨੇ। ਉਹ ਆਦਮੀ ਅਜਿਹੇ ਆਦਮੀ ਨੇ ਜੋ ਆਪਣੀ ਜ਼ਿੰਦਗੀ ਦੀ ਪਰਵਾਹ ਕੀਤੇ ਬਿਨਾਂ ਮੈਨੂੰ ਮਿਲਣ ਆਏ। ਬਾਦਸ਼ਾਹ ਕਹਿੰਦਾ ਭਾਵੇਂ ਦੇਰ ਨਾਲ ਹੀ ਸਹੀ, ਪਰ ਉਹ ਆਪਣੀ ਜ਼ਬਾਨ ਦੇ ਪੱਕੇ ਨੇ। ਤਾਂ ਮਹਾਰਾਜੇ ਨੇ ਬਾਦਸ਼ਾਹ ਨੂੰ ਦੱਸਿਆ ਕਿ ਤੁਹਾਨੂੰ ਮਿਲਣ ਦੀ ਮੇਰੀ ਇੰਨੀ ਇੱਛਾ ਸੀ ਕਿ ਮੈਂ ਆਪਣੀ ਜਾਨ ਖਤਰੇ 'ਚ ਪਾ ਕੇ ਵੀ ਲਾਲਚ ਤਿਆਗ ਨਾ ਸਕਿਆ ਤੁਹਾਨੂੰ ਮਿਲਣ ਦਾ। ਇਹ ਸੁਣ ਕੇ ਬਾਦਸ਼ਾਹ ਨੇ ਖੁਦ ਮਹਾਰਾਜੇ ਦੀ ਬਾਂਹ ਫੜ ਕੇ ਉਹਨੂੰ ਆਪਣੇ ਕੋਲ ਸੋਫੇ 'ਤੇ ਬਿਠਾਇਆ। ਸੋ ਬਾਦਸ਼ਾਹ ਨੇ ਮਹਾਰਾਣੀ ਤੇ ਪ੍ਰਿੰਸ ਆਫ ਵੇਲਜ਼ ਨੂੰ ਵੀ ਸੱਦਿਆ ਤੇ ਉਹਨਾਂ ਨੂੰ ਮਹਾਰਾਜੇ ਦੀ ਤਖਤ ਪ੍ਰਤੀ ਵਫਾਦਾਰੀ ਤੇ ਸੁਹਿਰਦਤਾ ਬਾਰੇ ਦੱਸਿਆ। ਇਸੇ ਦੌਰਾਨ ਡਾਕਟਰ ਨੇ ਸ਼ਾਹੀ ਪਰਿਵਾਰ ਦੀ ਹਾਜ਼ਰੀ 'ਚ ਮਹਾਰਾਜੇ ਦੇ ਦਿਲ ਦੀ ਧੜਕਣ ਸਹੀ ਰੱਖਣ ਲਈ ਟੀਕਾ ਲਾਤਾ। ਮਹਾਰਾਜੇ ਦੀ ਸਿਹਤ ਕੁਝ ਸੰਭਲਦੀ ਜਾਪੀ ਤੇ ਕੁਝ ਕੁਝ ਚਿਰ ਪਿੱਛੋਂ ਠੀਕ ਹੋ ਗਿਆ। ਬਾਦਸ਼ਾਹ ਨੇ ਫਿਰ ਮਹਾਰਾਜੇ ਨੂੰ ਦੁਪਹਿਰ ਦਾ ਖਾਣਾ ਖਾਣ ਲਈ ਉੱਥੇ ਹੀ ਰੋਕ ਲਿਆ। ਕਹਿੰਦੇ ਮਹਾਰਾਜਾ ਭੂਪਾ ਪੋਕਰ ਖੇਡਣ ਦਾ ਬੜਾ ਸ਼ੌਕੀਨ ਸੀ। ਉਹ ਤਾਸ਼ ਦੀ ਖੇਡ ਭਾਰਤੀ ਢੰਗ ਨਾਲ ਖੇਡਦਾ ਸੀ, ਜੋ ਕਿ ਸਿਰਫ ਤਿੰਨ ਪੱਤਿਆਂ ਨਾਲ ਖੇਡੀ ਜਾਂਦੀ ਹੈ। ਅੰਗਰੇਜ਼ੀ ਜਾਂ ਅਮਰੀਕੀ ਢੰਗ ਨਾਲ ਪੋਕਰ ਪੰਜ ਪੱਤਿਆਂ ਨਾਲ ਖੇਡੀ ਜਾਂਦੀ ਹੈ। ਤਿੰਨ ਪੱਤਿਆਂ ਵਾਲੀ ਪੋਕਰ ਵਿੱਚ ਤਿੰਨ ਜੱਕੇ ਸਭ ਤੋਂ ਵੱਡੇ ਮੰਨੇ ਜਾਂਦੇ ਨੇ, ਜੋ ਕਿਸੇ ਵੀ ਹੋਰ ਤਿੰਨ ਪੱਤਿਆਂ ਹੱਥੋਂ ਹਾਰ ਨਹੀਂ ਸਕਦੇ।
ਸੋ ਪੋਕਰ ਦੀਆਂ ਪਾਰਟੀਆਂ 'ਚ ਮਹਾਰਾਜਾ ਆਪਣੇ ਦੋ ਤਿੰਨ ਭਰੋਸੇਯੋਗ ਅਫਸਰਾਂ, ਆਪਣੀਆਂ ਤਿੰਨ ਚਾਰ ਚਹੇਤੀਆਂ ਰਾਣੀਆਂ ਤੇ ਆਪਣੇ ਨਿੱਜੀ ਖਜ਼ਾਨੇ ਦੇ ਅਫਸਰ ਨੂੰ ਸ਼ਾਮਲ ਕਰਦਾ ਸੀ। ਪੋਕਰ ਖੇਡਣ ਦਾ ਸੱਦਾ ਟੈਲੀਫੋਨ ਰਾਹੀਂ ਦਿੱਤਾ ਜਾਂਦਾ ਸੀ ਤੇ ਸੱਦੇ ਹੋਏ ਲੋਕਾਂ ਨੂੰ ਆਪਣੇ ਨਾਲ ਕਾਫੀ ਸਾਰੇ ਪੈਸੇ ਲਿਆਉਣ ਲਈ ਵੀ ਕਿਹਾ ਜਾਂਦਾ ਸੀ। ਮੰਤਰੀ ਆਪਣੇ ਨਾਲ ਬਹੁਤ ਘੱਟ ਪੈਸੇ ਲੈ ਕੇ ਆਉਂਦੇ ਤਾਂ ਕਿ ਉਹਨਾਂ ਦਾ ਘੱਟ ਨੁਕਸਾਨ ਹੋਵੇ। ਮਹਾਰਾਜੇ ਦੇ ਕਹਿਣ ਤੇ ਉਹਦਾ ਪ੍ਰੀਵੀ ਪਰਸ ਅਫਸਰ ਕਰਨਲ ਰੀਤ ਮਹਿੰਦਰ singh ਇਹ ਆਪਣੇ ਨਾਲ ਬੈਂਕ ਖਾਤਾ ਖੋਲ੍ਹ ਕੇ ਬਹਿੰਦਾ ਸੀ ਤੇ ਜਿਹਦੇ ਕੋਲ ਪੈਸੇ ਘੱਟਦੇ ਉਹਦੇ ਹਿਸਾਬ 'ਚ ਉਹ ਲਿਖ ਕੇ ਉਹਨੂੰ ਪੈਸੇ ਦੇ ਦਿੰਦਾ ਸੀ। ਆਮ ਤੌਰ ਤੇ ਖੇਡ ਮਹਾਰਾਜੇ ਦੇ ਨਿੱਜੀ ਕਮਰੇ 'ਚ ਅੱਧੀ ਰਾਤ ਤੋਂ ਸ਼ੁਰੂ ਹੁੰਦੀ ਸੀਗੀ। ਉਦੋਂ ਤੱਕ ਮਹਾਰਾਜਾ ਤੇ ਦੂਜੇ ਖਿਡਾਰੀ ਸ਼ਰਾਬ ਨਾਲ ਮਦਹੋਸ਼ ਹੋ ਕੇ ਬਹੁਤ ਹੀ ਖੁਸ਼ ਮੂਡ ਵਿੱਚ ਆ ਜਾਂਦੇ ਸੀ। ਸੋ ਮਹਾਰਾਜੇ ਦੇ ਮਿਜਾਜ ਅਤੇ ਇੱਛਾ ਦੇ ਅਨੁਸਾਰ ਪੋਕਰ ਪਾਰਟੀ ਦੋ ਤਿੰਨ ਘੰਟੇ ਚੱਲਦੀ ਸੀ। ਜਦੋਂ ਕਿਸੇ ਖੇਡਣ ਵਾਲੇ ਕੋਲ ਪੈਸੇ ਘੱਟ ਜਾਂਦੇ ਤਾਂ ਫਿਰ ਉਹ ਖਜ਼ਾਨੇ ਦੇ ਅਫਸਰ ਤੋਂ ਮੰਗ ਲੈਂਦਾ ਸੀ ਤੇ ਪੈਸਿਆਂ ਦੀ ਰਸੀਦ ਉੱਤੇ ਦਸਤਖਤ ਕਰ ਦਿੰਦਾ ਸੀ। ਕਈ ਵਾਰ ਉਧਾਰ ਪੈਸੇ ਲੱਖਾਂ ਤੱਕ ਹੋ ਜਾਂਦੇ, ਪਰ ਇਹ ਨਿਯਮ ਸੀ ਕਿ ਪੈਸੇ ਦੇਣ ਤੋਂ ਅਫਸਰ ਜਵਾਬ ਨਾ ਦੇਵੇ। ਆਮ ਤੌਰ ਤੇ ਖਿਡਾਰੀ ਲੋੜੋਂ ਵੱਧ ਪੈਸੇ ਮੰਗਦੇ ਸੀ। ਖੇਡ ਚੱਲਦੀ ਰਹਿੰਦੀ ਤੇ ਕੁਝ ਮੰਤਰੀ ਜਾਂ ਮਹਾਰਾਣੀਆਂ ਸਾਰੇ ਪੈਸੇ ਨਾ ਹਾਰਨ ਦੇ ਬਾਵਜੂਦ ਵੀ ਹੋਰ ਪੈਸੇ ਮੰਗਦੇ। ਮੰਗ ਜਾਇਜ਼ ਹੈ ਜਾਂ ਨਹੀਂ, ਅਫਸਰ ਇਹ ਦੇਖੇ ਬਿਨਾਂ ਹੋਰ ਪੈਸੇ ਦੇਣ ਲਈ ਮਜਬੂਰ ਹੁੰਦਾ। ਖੇਡ ਉਦੋਂ ਹੀ ਮੁੱਕਦੀ ਜਦੋਂ ਸਾਰੇ ਖਿਡਾਰੀਆਂ ਦੀਆਂ ਜੇਬਾਂ ਭਰ ਜਾਂਦੀਆਂ ਔਰ ਮਹਾਰਾਜਾ ਵੱਡੀ ਰਕਮ ਹਾਰ ਜਾਂਦਾ ਤੇ ਪ੍ਰੀਵੀ ਪਰਸ ਅਫਸਰ ਦਾ ਖਜ਼ਾਨਾ ਖਾਲੀ ਹੋ ਜਾਂਦਾ। ਪੋਕਰ ਨਿਯਮਾਂ ਦੇ ਅਨੁਸਾਰ ਨਾ ਖੇਡ ਕੇ ਸਗੋਂ ਮਨ ਖੁਸ਼ ਕਰਨ ਲਈ ਖੇਡੀ ਜਾਂਦੀ ਸੀ। ਇਹਨੂੰ ਖਾਲਸ ਜੂਆ ਨਹੀਂ ਕਿਹਾ ਜਾ ਸਕਦਾ, ਕਿਉਂਕਿ ਜਿਸ ਖਿਡਾਰੀ ਕੋਲ ਤਿੰਨ ਜੱਕੇ ਹੋ ਜਾਂਦੇ ਸੀ ਉਹ ਮਹਾਰਾਜੇ ਨੂੰ ਚਾਲ ਵਧਾਉਣ ਲਈ ਉਕਸਾਉਣ ਦੀ ਥਾਂ ਅਦਬ ਨਾਲ ਉਹਨੂੰ ਪੱਤੇ ਸ਼ੋਅ ਕਰਨ ਲਈ ਬੇਨਤੀ ਕਰਦਾ, ਤਾਂ ਮਹਾਰਾਜਾ ਇੱਦਾਂ ਦੀ ਗੱਲ ਪਸੰਦ ਕਰਦਾ ਸੀ ਤੇ ਸਭ ਤੋਂ ਉੱਚੇ ਪੱਤੇ ਰੱਖਣ ਵਾਲੇ ਨੂੰ ਕਾਫੀ ਵੱਡੀ ਰਕਮ ਖੁਸ਼ੀ ਨਾਲ ਮੁਆਵਜ਼ੇ ਵਜੋਂ ਦੇ ਦਿੰਦਾ ਸੀ। ਅਗਲੇ ਦਿਨ ਪ੍ਰੀਵੀ ਪਰਸ ਅਫਸਰ ਉਧਾਰ ਦਿੱਤੀ ਰਕਮ ਮੁੜਨ ਦੀ ਆਸ ਨਾ ਕਰਦਾ ਤੇ ਨਾ ਹੀ ਉਹ ਵਾਪਸ ਕਰਨੀ ਹੁੰਦੀ ਸੀ। ਇਸ ਤਰ੍ਹਾਂ ਮਹਾਰਾਣੀਆਂ ਤੇ ਦਰਬਾਰੀਆਂ ਨੂੰ ਆਪਣੀਆਂ ਜੇਬਾਂ ਭਰਨ ਦਾ ਚੰਗਾ ਮੌਕਾ ਮਿਲ ਜਾਂਦਾ ਸੀ। ਪਟਿਆਲੇ ਦੇ ਮਹਾਰਾਜਾ ਭੁਪਿੰਦਰ singh ਦੇ ਪੋਕਰ ਖੇਡਣ ਦਾ ਢੰਗ ਇੱਦਾਂ ਦਾ ਹੀ ਸੀ। ਹੁਣ ਦੋਸਤੋ ਗੱਲ ਕਰਦੇ ਹਾਂ ਪਟਿਆਲਾ ਰਿਆਸਤ ਦਾ ਆਰਕੈਸਟਰਾ ਦੇ ਬਾਰੇ। ਹੁਣ ਪਟਿਆਲੇ ਦੇ ਜਿੰਮਖਾਨੇ ਕਲੱਬ ਦੇ ਵਿੱਚ ਇੰਟਰਨੈਸ਼ਨਲ ਕ੍ਰਿਕਟ ਮੈਚ ਹੋਣ ਵਾਲਾ ਸੀ, ਜਿਹਦੇ ਵਿੱਚ ਰਿਆਸਤ ਦੀ ਟੀਮ ਤੇ ਅੰਗਰੇਜ਼ ਖਿਡਾਰੀ ਹਿੱਸਾ ਲੈ ਰਹੇ ਸਨ। ਹੁਣ ਮਹਾਰਾਜਾ ਭੁਪਿੰਦਰ singh ਰਿਆਸਤ ਦੀ ਟੀਮ ਦਾ ਅਤੇ ਮਸ਼ਹੂਰ ਟੈਸਟ ਮੈਚ ਖਿਡਾਰੀ ਮਿਸਟਰ ਜਾਰਡਨ, ਇਹ ਬਰਤਾਨਵੀ ਟੀਮ ਦਾ ਕਪਤਾਨ ਸੀ।
ਰਿਆਸਤੀ ਟੀਮ ਬਰਤਾਨਵੀ ਟੀਮ ਨਾਲੋਂ ਕਮਜ਼ੋਰ ਸੀ, ਕਿਉਂਕਿ ਬਰਤਾਨਵੀ ਟੀਮ 'ਚ ਬੜੇ ਤੇਜ਼ ਬੌਲਰ ਤੇ ਵਧੀਆ ਬੱਲੇਬਾਜ਼ ਖਿਡਾਰੀ ਸੀਗੇ। ਹੁਣ ਮਹਾਰਾਜੇ ਭੂਪੇ ਦਾ ਸਲਾਹਕਾਰ ਮਸ਼ਹੂਰ ਆਸਟ੍ਰੇਲੀਅਨ ਬੱਲੇਬਾਜ਼ ਮਿਸਟਰ ਫਰੈਂਕ ਟੈਰੈਂਟ, ਇਹ ਪ੍ਰਧਾਨ ਮੰਤਰੀ ਸਰ ਲਿਆਕਤ ਹਯਾਤ ਖਾਨ, ਦੀਵਾਨ ਬਲੈਤੀ ਰਾਮ ਸਕੱਤਰ ਦੱਖਣੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਤੇ ਸਰਦਾਰ ਬੂਟਾ ਰਾਮ ਬੜੇ ਪਰੇਸ਼ਾਨ ਸਨ ਕਿ ਰਿਆਸਤੀ ਟੀਮ ਹਰ ਹਾਲਤ ਵਿੱਚ ਜਿੱਤ ਪ੍ਰਾਪਤ ਕਰੇ। ਉਹਨਾਂ ਨੇ ਮਹਾਰਾਜੇ ਨੂੰ ਮਹਿਲ ਵਿੱਚ ਇੱਕ ਸਵਾਗਤੀ ਸਮਾਗਮ ਕਰਨ ਤੇ ਸ਼ਾਨਦਾਰ ਦਾਅਵਤ ਦੇਣ ਦੀ ਬੇਨਤੀ ਕਰੀ, ਜਿਹਦੇ 'ਚ ਰਿਆਸਤ ਤੇ ਬਰਤਾਨਵੀ ਟੀਮ ਦੇ ਖਿਡਾਰੀਆਂ, ਪ੍ਰਮੁੱਖ ਮੰਤਰੀਆਂ ਤੇ ਅਫਸਰਾਂ ਨੂੰ ਸੱਦਾ ਦਿੱਤਾ ਜਾਵੇ। ਹੁਣ ਕ੍ਰਿਕਟ ਮੈਚ ਤੋਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਦਾਅਵਤ ਦਾ ਪ੍ਰਬੰਧ ਕਰ ਲਿਆ। ਲਜ਼ੀਜ਼ ਖਾਣੇ ਤੇ ਵਧੀਆ ਦਾਰੂ ਖੁੱਲ੍ਹ ਕੇ ਵਰਤਾਈ ਗਈ। ਦਾਅਵਤ ਖਤਮ ਹੋਣ ਤੇ ਰੰਗਾਰੰਗ ਪ੍ਰੋਗਰਾਮ ਹੋਇਆ, ਜਿਹਦੇ 'ਚ ਮਹਿਮਾਨਾਂ ਸਾਹਮਣੇ ਕੁੜੀਆਂ ਨੇ ਨਾਚ ਗਾਣੇ ਪੇਸ਼ ਕਰੇ ਔਰ ਬਰਤਾਨਵੀ ਖਿਡਾਰੀਆਂ ਨੇ ਸਕੌਚ, ਵਿਸਕੀ ਤੇ ਹੋਰ ਕੀਮਤੀ ਸ਼ਰਾਬਾਂ ਰੱਜ ਕੇ ਪੀਤੀਆਂ ਤੇ ਨੱਚਣ ਵਾਲੀਆਂ ਕੁੜੀਆਂ ਨਾਲ ਛੇੜਖਾਨੀ ਕਰਦੇ ਰਹੇ। ਹੁਣ ਪਾਰਟੀ ਖਤਮ ਹੋਣ ਤੇ ਲੋਕੀ ਨਸ਼ੇ 'ਚ ਟੁੰਨ ਸੀ। ਮਹਾਰਾਜੇ ਦੇ ਅੰਗ ਰੱਖਿਅਕਾਂ ਨੇ ਉਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਕਾਰਾਂ 'ਚ ਬਿਠਾ ਕੇ ਗੈਸਟ ਹਾਊਸ ਤੱਕ ਪਹੁੰਚਾਇਆ, ਜਿੱਥੇ ਉਹ ਠਹਿਰੇ ਹੋਏ ਸੀਗੇ। ਹੁਣ ਮਹਾਰਾਜੇ ਦੀ ਟੀਮ ਦੇ ਖਿਡਾਰੀਆਂ ਨੂੰ ਗੁਪਤ ਹਦਾਇਤ ਕਰੀ ਗਈ ਸੀ ਕਿ ਉਹ ਦਾਰੂ ਨੂੰ ਬਿਲਕੁਲ ਵੀ ਹੱਥ ਨਾ ਲਾਉਣ, ਤਾਂ ਕਿ ਉਹ ਅਗਲੀ ਸਵੇਰ ਖੇਡਣ ਲਈ ਪੂਰੀ ਤਰ੍ਹਾਂ ਤਿਆਰ ਰਹਿਣ। ਤਾਂ ਪਾਰਟੀ ਰਾਤ ਦੇ ਚੌਥੇ ਪਹਿਰ ਖਤਮ ਹੋਈ ਤੇ ਇੰਗਲੈਂਡ ਦੀ ਟੀਮ ਦੇ ਖਿਡਾਰੀਆਂ ਨੂੰ ਆਰਾਮ ਕਰਨ ਦਾ ਬਿਲਕੁਲ ਟਾਈਮ ਨਾ ਮਿਲਿਆ। ਸਵੇਰੇ ਜਦ ਉਹ ਮੈਦਾਨ 'ਚ ਆਏ ਤਾਂ ਉਹਨਾਂ ਦਾ ਬੁਰਾ ਹਾਲ ਸੀ, ਦਾਰੂ ਨੇ ਭੰਨੇ ਹੋਏ ਸੀ ਰਾਤ ਦੇ, ਔਰ ਉਹ ਛੇਤੀ ਉਹ ਥੱਕਣ ਲੱਗ ਪਏ ਔਰ ਉਹਨਾਂ ਨੇ ਬੜੀ ਘਟੀਆ ਫੀਲਡਿੰਗ ਕਰੀ, ਜਦੋਂ ਕਿ ਮਹਾਰਾਜੇ ਦੀ ਟੀਮ ਬੜੀ ਚੁਸਤ ਸੀ ਤੇ ਉਹਨਾਂ ਨੇ ਬਹੁਤ ਜ਼ਿਆਦਾ ਰਨ ਬਣਾਏ। ਤਾਂ ਕ੍ਰਿਕਟ ਮੈਚ ਪੰਜ ਦਿਨ ਚੱਲਿਆ ਤੇ ਪੰਜੇ ਦਿਨ ਇਹ ਜਿਹੜੀ ਤਰਕੀਬ ਸੀ ਜਾਰੀ ਰਹੀ। ਨਤੀਜੇ ਵਜੋਂ ਮਹਾਰਾਜੇ ਦੀ ਟੀਮ ਜਿੱਤ ਗਈ। ਦੁਨੀਆ ਭਰ ਦੇ ਅਖਬਾਰਾਂ 'ਚ, ਖਾਸ ਤੌਰ ਤੇ ਭਾਰਤੀ ਤੇ ਬਰਤਾਨਵੀ ਅਖਬਾਰਾਂ ਦੇ ਵਿੱਚ ਇਹ ਖਬਰ ਮੋਟੇ-ਮੋਟੇ ਅੱਖਰਾਂ ਵਿੱਚ ਛਪੀ ਕਿ ਮਹਾਰਾਜੇ ਦੀ ਟੀਮ ਨੇ ਬਰਤਾਨਵੀ ਟੀਮ ਨੂੰ ਹਰਾ ਦਿੱਤਾ। ਸ਼ਹਿਰ 'ਚ ਕਿਸੇ ਨੂੰ ਵੀ ਇਸ ਰਾਜ਼ ਦਾ ਪਤਾ ਨਹੀਂ ਸੀ ਕਿ ਮਹਾਰਾਜੇ ਦੀ ਟੀਮ ਜਿੱਤ ਕਿਵੇਂ ਗਈ। ਹੁਣ ਹਰ ਰੋਜ਼ ਮੈਚ ਖਤਮ ਹੋਣ ਪਿੱਛੋਂ ਇੱਕ ਵੱਡੀ ਭੀੜ ਕਲੱਬ 'ਚ ਇਕੱਠੀ ਹੋ ਜਾਂਦੀ। ਵਿਆਨਾ ਦੇ ਮਸ਼ਹੂਰ ਮਜੀਸ਼ੀਅਨ ਮੈਕਸ ਗੈਗਰ, ਇਹਦੀ ਅਗਵਾਈ ਹੇਠ ਰਿਆਸਤੀ ਆਰਕੈਸਟਰਾ ਬੜੀਆਂ ਸੋਹਣੀਆਂ ਧੁਨਾਂ ਵਜਾ ਕੇ ਉਹਨਾਂ ਦਾ ਮਨੋਰੰਜਨ ਕਰਦਾ ਸੀ। ਮੈਚ ਪਿੱਛੋਂ ਜਿੰਮਖਾਨਾ ਕਲੱਬ 'ਚ ਦੋਵੇਂ ਟੀਮਾਂ ਦੇ ਖਿਡਾਰੀਆਂ ਤੇ ਕਈ ਸਰਕਾਰੀ ਅਫਸਰਾਂ ਨੂੰ ਸ਼ਰਾਬ ਵਰਤਾਈ ਜਾਂਦੀ। ਉਸ ਸਮੇਂ ਲਾਨ 'ਚ ਰਿਆਸਤੀ ਬੈਂਡ ਵੱਜਦਾ ਰਹਿੰਦਾ ਸੀ। ਹੁਣ ਥੋੜ੍ਹੀ ਜਿਹੀ ਪੀ ਲੈਣ ਪਿੱਛੋਂ ਮਹਾਰਾਜੇ ਨੂੰ ਇਹ ਮਹਿਸੂਸ ਹੋਣ ਲੱਗ ਪਿਆ, ਜਾਣੀ ਕਿ ਚੜ੍ਹ ਗਈ ਉਹਨੂੰ, ਕਿ ਬੈਂਡ ਵਾਲੇ ਜਿਹੜੇ ਇਹ ਵਧੀਆ ਧੁਨ ਨਹੀਂ ਵਜਾ ਰਹੇ।
ਔਰ ਉਹ ਮਹਾਰਾਜਾ ਭੂਪਾ ਉੱਠਿਆ ਤੇ ਜਿਹੜਾ ਨਿਰਦੇਸ਼ਕ ਹੁੰਦਾ ਏ, ਮਤਲਬ ਕਿ ਮਜੀਸ਼ੀਅਨ ਨੂੰ ਮੂਹਰੇ ਮੂਹਰੇ ਦੱਸਦਾ ਹੁੰਦਾ ਕਿਵੇਂ ਵਜਾਉਣਾ ਹਨਾ, ਉਹਨੂੰ ਇਹਨੇ ਹਟਾ ਕੇ ਖੁਦ ਬੈਂਡ ਦਾ ਕਹਿ ਲਈਏ ਵੀ ਨਿਰਦੇਸ਼ਨ ਕਰਨ ਲੱਗ ਪਿਆ। ਫਿਰ ਉਹ ਛੇਤੀ ਉਹ ਪੈਦਲ ਮੈਦਾਨ 'ਚ ਮਾਰਚ ਕਰਦਾ ਹੋਇਆ ਗੇੜੇ ਕੱਢਣ ਲੱਗ ਪਿਆ। ਪੂਰੇ ਬੈਂਡ ਦੇ ਅਠਾਈ ਬਾਜਿਆਂ ਵਾਲੇ ਉਹਦੇ ਪਿੱਛੇ ਪਿੱਛੇ ਚੱਲਣ ਲੱਗ ਪਏ। ਮਹਾਰਾਜਾ ਭਾਰਤੀ ਜਾਂ ਯੂਰਪੀਅਨ ਕਲਾਸੀਕਲ ਸੰਗੀਤ ਵਜਾਉਣ ਦੀ ਥਾਂ ਇਹਨੇ punjabi ਧੁਨਾਂ ਵਜਾਉਣੀਆਂ ਸ਼ੁਰੂ ਕਰਤੀਆਂ ਔਰ ਉਹਨੇ ਬੜੀਆਂ ਖੂਬਸੂਰਤ ਧੁਨਾਂ ਵਜਾਈਆਂ, ਪਰ ਅਥਾਹ ਜੋਸ਼ ਵਿੱਚ ਆ ਕੇ ਉਹਨੂੰ ਮੈਦਾਨ ਦੇ ਕਈ ਗੇੜੇ ਕੱਢਣੇ ਪਏ, ਮਤਲਬ ਕਿ ਦਾਰੂ ਚੜ੍ਹ ਗਈ ਇਹਨੂੰ। ਇੱਕ ਦਰਜਨ ਗੇੜੇ ਕੱਢਣ ਤੋਂ ਪਿੱਛੋਂ ਵੀ ਮਹਾਰਾਜ ਨੇ ਬੈਂਡ ਦੀ ਅਗਵਾਈ ਕਹਿੰਦੇ ਜਾਰੀ ਰੱਖੀ। ਅਖੀਰ ਮੈਦਾਨ ਚੋਂ ਬਾਹਰ ਆ ਕੇ ਸਿੱਧਾ ਮੋਤੀ ਬਾਗ ਮਹਿਲ ਮਾ ਚਲੇ ਗਿਆ, ਜੋ ਕਿ ਚਾਰ ਕੁ ਮੀਲ ਦੀ ਦੂਰੀ ਤੇ ਸੀ। ਉਹਦੇ ਪਿੱਛੇ ਬੈਂਡ ਵਾਲੇ ਵੀ ਚੱਲ ਪਏ। ਮਹਿਮਾਨ ਡੌਰ ਭੌਰ ਦੇਖਦੇ ਰਹੇ ਵੀ ਇਹ ਬਣਦਾ ਕਿਆ ਏ। ਫੇਰ ਮਹਾਰਾਜਾ ਕਲੱਬ ਨਹੀਂ ਗਿਆ ਔਰ ਮਹਿਲ ਦੇ ਚਬੂਤਰੇ ਤੇ ਖੜਾ ਹੋ ਗਿਆ। ਉੱਥੇ ਖੜ੍ਹ ਕੇ ਇਹਨੇ ਬੈਂਡ ਵਜਾਉਣਾ ਜਾਰੀ ਰੱਖਿਆ। ਅੱਧੀ ਰਾਤ ਤੱਕ ਇਹ ਬਾਜਾ ਵਜਾਉਂਦਾ ਰਿਹਾ। ਹੁਣ ਜਿਹੜੇ ਜਿੰਮਖਾਨਾ ਕਲੱਬ ਦੇ ਮਹਿਮਾਨ ਸੀਗੇ ਔਰ ਜਿਨ੍ਹਾਂ ਨੇ ਕਹਿ ਲਈਏ ਵੀ ਕਲਾਸੀਕਲ ਮਿਊਜ਼ਿਕ ਸੁਣਨਾ ਸੀ, ਉਹ ਸਾਰਾ ਮਿਊਜ਼ਿਕ ਸੁਣੇ ਬਿਨਾਂ ਹੀ ਗੁੱਡ ਨਾਈਟ ਕਹਿ ਕੇ ਆਪਣੀ ਰਿਹਾਇਸ਼ ਵੱਲ ਚਲੇ ਗਏ ਨੂੰ। ਸੋ ਮਹਾਰਾਜੇ ਦੀ ਇੱਦਾਂ ਦੇ ਫੁੱਦੂ ਕੰਮ ਹੁੰਦੇ ਸੀਗੇ। ਇੰਗਲੈਂਡ ਦੇ ਖਿਡਾਰੀਆਂ ਨੂੰ ਜ਼ਿਆਦਾ ਸ਼ਰਾਬ ਪਿਲਾ ਕੇ ਟੈਟ ਕਰ ਦਿੰਦਾ ਸੀਗਾ, ਉਹਨਾਂ ਤੋਂ ਸਵੇਰੇ ਖੇਲ ਨਹੀਂ ਸੀ ਹੁੰਦਾ। ਇੱਦਾਂ ਇਹ ਭਾਈ ਮੈਚ ਜਿੱਤੇ। ਸੋ ਇਹ ਸੀਗੀ ਦੋਸਤੋ ਅੱਜ ਦੀ ਵੀਡੀਓ। ਸੋ ਆਸ ਕਰਾਂ ਤੁਹਾਨੂੰ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਆਪਾਂ ਹੋਰ ਕੋਈ ਨਵੀਂ ਦਿਲਚਸਪ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।